ਪੰਜਾਬੀਆਂ ਲਈ ਇੱਕ ਬਹੁਤ ਵੱਡਾ ਨੁਕਸਾਨ ਹੈ ਪਟਾਣਾ ਦੀਆਂ ਯਾਦਾਂ ਸਾਨੂੰ ਹਮੇਸ਼ਾ ਤਾਜ਼ਗੀ ਤੇ ਹਸਨ ਦਾ ਇੱਕ ਮੌਕਾ ਦਿੰਦੀ ਰਹੇਗੀ ਉਹ ਆਪਣੀ ਜ਼ਿੰਦਗੀ 'ਚ ਸਾਡੇ ਮਨਾਂ ਵਿੱਚ ਖੁਸ਼ੀਆਂ ਤੇ ਖੇੜੇ ਇਹ ਜਿਹਾ ਮੈਨੂੰ ਪ੍ਰਤੀਤ ਹੁੰਦਾ ਹੈ ਕਿ ਭੱਲਾ ਸਾਹਿਬ ਹਲੇ ਵੀ ਸਾਡੇ 'ਚ ਨਹੀਂ ਕਿਤੇ ਗਏ ਨਹੀਂ ਮੇਰੀ ਐਸੋਸੀਏਸ਼ਨ ਉਹਨਾਂ ਨਾਲ 1982 ਤੋਂ ਲੈ ਕੇ 86 ਵਿੱਚ ਜਦੋਂ ਮੈਂ ਪੀਏਯੂ ਵਿੱਚ ਸੀਗਾ ਤੇ ਉਦੋਂ ਉਹਨਾਂ ਦੀ ਦੁਨੀਆ ਪੀਏਯੂ ਦੇ ਅੰਦਰ ਹੀ ਸੀਗੀ ਅਸੀਂ ਉਹਨਾਂ ਦੇ ਹਰ ਇੱਕ ਹਫ਼ਤੇ ਜਾਂ ਹਰ ਇੱਕ 15 ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਹੁੰਦਾ ਤਾਂ ਅਸੀਂ ਤਾਂ ਵਾਪਸ ਪੀਏਯੂ ਪਹੁੰਚ ਜਾਂਦੇ ਹਾਂ ਉਸ ਵੀਏਯੂ ਦੇ ਸਮੇਂ 1982 ਤੋਂ 1986 ਜੋ ਪੰਜਾਬ ਦਾ ਮਾਹੌਲ ਸੀ ਤੁਹਾਨੂੰ ਪਤਾ ਹੀ ਹੈ ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ ਚ ਲਿਆਤੀਆਂ ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਤੇ ਮੈਂ ਫੇਰ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਬਖਸ਼ੀ ਜੀ ਮੈਂ ਸਾਹਿਬ ਕਿੰਨੇ ਚਿਰ ਹੋ ਗਿਆ ਮੁਲਾਕਾਤ ਹੋਈ ਮੈਨੂੰ ਉਹਨਾਂ ਨਾਲ ਬੈਠੇ 2 ਸਾਲ ਪਹਿਲਾਂ ਟਾਈਮ ਮਿਲਿਆ ਸੀਗਾ ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜਾਵੇ ਉਹਨਾਂ ਨੂੰ ਹੋ ਜਾਵੇ ਜੀ ਠੀਕ ਠੀਕ ਹੈ ਉਹਦਾ ਚਿਹਰਾ ਵੀ ਹੁਣ ਥੱਲੇ ਐਂਡਾ ਜਿਹਾ ਆਓ ਜੀ ਮੈਂ ਜੀ ਤੁਸੀਂ ਲੰਬੇ ਸਮੇਂ ਤੋਂ ਰਹੇ ਹੋ ਉਹਨਾਂ ਤੋਂ ਬੰਦ ਬੱਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਇੱਕ ਸਾਥੀ ਅੱਜ ਪੁਰਾਣਾ ਚਲਾ ਗਿਆ ਅੱਜ ਉਹਨਾਂ ਘਾਟਾ ਜਿਹੜੀ ਸਭ ਤੋਂ ਪਛਾਣ ਬਣੀ ਹੈ ਤੁਸੀਂ ਦੇਖੋ ਅੱਜ ਸਾਡੀ ਫਿਲਮ ਇੰਡਸਟਰੀ ਨੂੰ ਸੰਗੀਤ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ ਕਿਉਂਕਿ ਛਣਕਟਿਆਂ ਨੂੰ ਛਣਕਟਣ ਵਾਲਾ ਚਾਚਾ ਚੰਦ ਬਾਲੇ ਨੂੰ ਜੰਮਪ ਹੋਵੇ ਚਾਚਾ ਚਾਤਰਾ ਸਿੰਘ ਨੇ ਇੰਨੀਆਂ ਜਿਆਦੇ ਮਤਲਬ ਸਾਨੂੰ ਪੈਸਟਾਂ ਦਿੱਤੀਆਂ ਇੰਨੇ ਜਿਆਦੇ ਕਮੇਡੀ ਬੰਗ ਦਿੱਤੇ ਕਿ ਸਮਾਜ ਵਿੱਚ ਉਹਨਾਂ ਨੇ ਹਰ ਚਿਹਰੇ ਤੇ ਰੌਣਕ ਲਿਆ ਕੇ ਲਿਆਂਦੀ ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਉਹਨਾਂ ਮਨ ਸਖੜੀ ਸਖੜੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ ਤੇ ਆਉਂਦੇ ਤੇ ਫਿਲਮ ਦੇ ਵਿੱਚ ਕਿਸੇ ਚਾ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲਾਪਿੰਗ ਹੋਣ ਲੱਗਦੀਆਂ ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ ਮੈਂ ਅੱਜ ਤੱਕ 35 ਸਾਲ ਸਾਡੇ ਵਾਸਤੇ ਰਿਸ਼ਤੇ ਨੂੰ ਬਣੇ ਨੂੰ ਹੋ ਗਏ ਮੈਂ ਕਦੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਤੇ ਉਹਨਾਂ ਦੇ ਚਿਹਰੇ ਤੇ ਨੂਰ ਵੀ ਰਹਿੰਦਾ ਸੀ ਬਹੁਤ ਹਸਮੁਖ ਬੰਦੇ ਰਹੇ ਭੱਲਾ ਸਾਹਿਬ ਸਾਡੇ ਵਿੱਚ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਨੇ ਇੱਕ ਸਾਰਥਿਕ ਕਮੇਡੀ ਕ੍ਰੀਏਟ ਕੀਤੀ ਲੋਕਾਂ ਨੂੰ ਮਤਲਬ ਇੱਕ ਸੇਹ ਦੇਣ ਵਾਲੀ ਕਮੇਡੀ ਕੀਤੀ ਇੱਕ ਮਿੱਠਾ ਵਿਅੰਗ ਵੀ ਕੀਤਾ ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਕੋਈ ਐਦਾਂ ਦਾ ਆਰਟਿਸਟ ਹੋਣਾ ਜੇ ਉਹਦਾਂ ਦੀ ਇੱਕ ਜੇ ਆਪਾਂ ਦੇਖੀ ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਹੁੰਦਾ ਸੀਗਾ ਉਹ ਤਕੀਆ ਕਲਾਮ ਵਾਲਾ ਰੈਕਟਰ ਜੀ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਸੰਗੀਤ ਇੰਡਸਟਰੀ ਨੂੰ ਕਹਿ ਸਕਦੇ ਆ ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜਾ ਟਾਈਮ ਪਹਿਲਾਂ ਕਿਉਂਕਿ ਉਦੋਂ ਗੱਲ ਕਰਨ ਦੀ ਸਾਡੀ ਤੇ ਮੇਰੀ ਬਾਲਮਕੰਨ ਜੀ ਬਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਪਰਸੋਂ ਵੀ ਮੈਂ ਆਉਣ ਦੇ ਸੀਗਾ ਬਾਲਮਕੰਨ ਜੀ ਬਾਹਰ ਗਏ ਸੀ ਰਾਜੀ ਆਏ ਰਾਤ ਨੂੰ ਸੋ ਇਹ ਕਹਿ ਸਕਦੇ ਆ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ ਭੱਲਾ ਸਾਹਿਬ ਵਰਗੇ ਕਮੀਡੀਅਨ ਬਹੁਤ ਘੱਟ ਪੈਦਾ ਦੇਅਰ ਦੇ ਆਉਣ ਲੈ ਦਿਨ ਕਿ ਮੇਰਾ ਕੱਲ ਵੀ ਇਹ ਕਾਟਾ ਕੋਈ ਪੂਰਾ ਕਰ ਸਕੋ ਕੋਈ ਪੁਰਾਣੀ ਜੱਕੋ ਬਿਮਾਰ ਸੀ ਕੋਈ ਜਾਣਕਾਰੀ 1.5 ਸਾਲ ਤੋਂ ਥੋੜਾ ਜਿਹਾ ਹਿੱਲੇ ਹੈ ਸੀਗਾ ਸਰੀਰ ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ ਵਿੱਚ ਕਈ ਵਾਰੀ ਠੀਕ ਹੋ ਜਾਣਾ ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ ਫਿਰ ਅਚਾਨਕ ਹੀ ਹੋਇਆ ਇੱਕ ਬਰਸ ਤੋਂ ਬਾਅਦ ਜੋ ਕਰਦੇ ਸਰ ਕੋਈ ਪੁਰਾਣੀ ਗੱਲਬਾਤ ਤੁਹਾਨੂੰ ਇੰਨੀ ਯਾਦ ਹੋਵੇ ਜਿਹੜੀ ਕਿ ਗੱਲਾਂ ਤਾਂ ਬਹੁਤ ਨੇ ਦੇਖੋ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ ਪਰ ਅੱਜ ਜੇ ਆਪਾਂ ਇਸ ਮਾਹੌਲ 'ਚ ਵੀ ਖੜਿਆ ਉਹਨਾਂ ਨੇ ਇਹ ਜੀ ਗੱਲ ਕਰਦੇ ਨੇ ਕਿ ਸਾਡੇ ਚਿਹਰਾ ਤੋਂ ਅਦਾਸੀ ਉੱਡ ਜਾਣੀ ਹੈ ਗੱਲਾਂ ਸੈਂਕੜੇ ਨੇ ਕਿਉਂਕਿ ਸੰਕਾਟੇ ਅਸੀਂ ਤਕਰੀਮ ਜੇ 26 27 ਸੰਕਾਟੇ ਪਰ ਅਸਾਦ ਦੇ ਰਿਕਾਰਡਿੰਗ ਵਿੱਚ 13 14 ਸੰਕਾਟੇ ਮੈਂ ਪ੍ਰੋਡਿਊਸ ਕੀਤੇ ਇਸ ਕਰਕੇ ਹੁਣ ਸੰਕਾਟਿਆਂ ਦੀ ਲੜੀ ਦੇ ਵਿੱਚ ਹੀ ਕੰਨਾ ਕੁ ਹੋ ਸੇਗਾ ਉਹਨਾਂ ਨੇ ਜੇ ਉੱਥੇ ਜਸਵਾਲ ਸਾਹਿਬ ਤੇ ਵਿਅੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ਉਡਾ ਦੇਣੀ ਮੇਰੇ ਤੇ ਵੀ ਕ ਉਹ ਕ੍ਰੀਏਟਰ ਬਹੁਤ ਵਧੀਆ ਕ੍ਰੀਏਟਿਵ ਕਮੈਂਡ ਸੀਗਾ ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਬੱਧੀ ਬੈਠੇ ਰਹਿੰਦੇ ਸੀ ਜਦੋਂ ਅਸੀਂ ਚਣਕਾਟੇ ਰਿਕਾਰਡ ਕਰਦੇ ਅਸੀਂ ਉੱਥੋਂ ਲੁਧਿਆਣਾ ਤੋਂ ਚੱਲਣਾ ਪਹਿਲਾਂ ਇਥੇ ਜੁਨਗੁੱਟ ਸਟੂਡੀਓ ਆਪਣਾ ਨਹੀਂ ਲੱਗਿਆ ਸੀ ਉਦੋਂ ਤੇ ਉਦੋਂ ਉਹਨਾਂ ਨੇ ਪਹਿਲਾਂ ਉੱਥੋਂ ਚੱਲਣਾ ਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ ਅਸੀਂ ਪਹਿਲਾਂ ਆਪਦੇ ਕੰਮ ਤੇ ਕੰਮ ਕਰ ਲਈਏ ਫਿਰ ਜਦ ਚੱਲਣਾ ਜਿੱਦੇ ਅੱਜ ਰਿਕਾਰਡਿੰਗ ਹੈ ਮੰਨ ਲੈਂਦੇ ਆਪਾਂ ਰਿਕਾਰਡਿੰਗ ਵਾਲ ਕੇ ਪ੍ਰਸ਼ਾਦ ਲੈ ਕੇ ਫੇਰ ਆ ਕੇ ਮਲ ਕੰਮ ਸ਼ੁਰੂ ਕਰਨਾ ਅਸੀਂ ਸ਼ੂਟਿੰਗਾਂ ਕਰਦੇ ਜਿਵੇਂ ਗਾਣਿਆਂ ਦੀ ਸ਼ੂਟਿੰਗ ਹੁੰਦੀਆਂ ਜਿਵੇਂ ਕੀ ਵੱਖ ਹੋ ਗਿਆ ਪੁਲਿਸ ਚੜ੍ਹ ਜੇ ਗਾਣੇ ਇੱਥੇ ਸ਼ੂਟ ਹੋਏ ਸੀ ਆਪਣੇ ਇਸ ਇੱਥੇ ਕਿਹੜੀ ਤਾਂ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਭੁੱਲ ਮਿਲ ਜਾਣਾ ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਕੀ ਨਾ ਕਦੇ ਧੁੱਪ ਉਹਨਾਂ ਨੇ ਮੰਨੀ ਨਾ ਕਦੇ ਗਰਮੀ ਮੰਨੀ ਨਾ ਕਦੇ ਉਹਨਾਂ ਨੇ ਮੀਂਹ ਉਹਨੇ ਅੱਜ ਕੱਲ ਤਾਂ ਬੈਂਟੀ ਬੰਨਾ ਤੋਂ ਬਿਨਾ ਕਲਾਕਾਰ ਨਹੀਂ ਮਤਲਬ ਡੋਂਟ ਵਰਥ ਸੀਕਰ ਇਹਨਾਂ ਇਹਨਾਂ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾਂ ਭਾਈਚਾਰਕ ਤਰੀਕੇ ਨਾਲ ਖਾਣਾ ਪੀਣੇ ਚ ਕੋਈ ਰਹਿਣਾ ਮੈਨੂੰ ਉਹ ਸਟੋਰੀ ਚਾਹੀਦਾ ਇਹਦਾ ਕੁਝ ਨਹੀਂ ਜੀਦਾ ਫਿਲਮਾਂ ਵਾਲੇ ਮਾਮਲੇ ਚ ਵੀ ਉਹ ਹਰੇਕ ਨਾਲ ਮਿਲਣ ਸਾਰ ਸੀ ਕਿ ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਐਦਾਂ ਦੀ ਆਪਾਂ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ਼ ਆ ਜਾਂ ਭੱਲਾ ਸਾਹਿਬ ਦਾ ਕਿਸੇ ਨਾਲ ਐਦਾਂ ਦਾ ਮਨ ਮਟਾ ਪਿਆਗਾ ਛੇ ਸੰਸਕਾਰ ਦੀ ਗੱਲ ਕਰਦੇ ਆ ਸੰਸਕਾਰ ਕਰਲੀ ਕਰ ਰਹੇ ਹਾਂ ਹਾਂ ਜੀ ਕੱਲ 1 ਵਜੇ ਬਲੌਂਗੀ ਸਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੈਗਾ ਤੋਂ ਉਹਦੀ ਕਲਕੇਸ਼ਨ ਵੀ ਆਪਾਂ ਸਾਰੀ WhatsApp 'ਤੇ ਪਾ ਦਾਂਗੇ ਸਾਰੇ ਪਾਸੇ ਬਲੌਂਗੀ ਪਹੁੰਚਣਾ ਸਾਰਿਆਂ ਨੇ ਕੱਲ 1 ਵਜੇ ਦਾ ਸੰਸਕਾਰ ਹੈਗਾ ਭੱਲਾ ਸਾਹਿਬ ਦੇ ਤੇ 30 ਤਰੀਕ ਦਾ ਭੋਗ ਰੱਖਾਂਗੇ ਗ Gracias. sí. ਪੇਸ਼ ਕਰੋ ਤੇ ਭੱਲਾਈ ਦਾ ਮਾਨੂੰ ਵੀ ਬਣ ਗਿਆ ਸੀ ਮੇਰਾ ਮਾਨੂੰ ਵੀ ਬਣ ਗਿਆ ਸੀਗਾ ਸਾਡੇ ਕੁਝ ਰਾਈਟਰਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਚੰਗਾਟਾ ਨੂੰ ਵੱਖਰੇ ਨੂੰ ਉੱਪਰ ਲੈ ਕੇ ਆਵਾਂਗੇ ਅਸੀਂ ਤਾਂ ਤਿਆਰੀ ਕਰ ਰਹੇ ਸੀਗੇ ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ ਠੀਕ ਠੀਕ ਹੈ ਤੇ ਸੰਸਕਾਰ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਪਹਿਲਾਂ ਪਰਿਵਾਰ ਵੱਲੋਂ 12 ਵਜੇ ਦਾ ਕਿਹਾ ਗਿਆ ਸੀ ਥੋੜਾ ਟਾਈਮ ਰਵਾਈਜ਼ ਕੀਤਾ ਵਾ ਕੱਲ 1 ਵਜੇ ਜਸੁੰਦਰ ਭੱਲਾਈ ਦਾ ਸੰਸਕਾਰ ਮਹੱਲੀ ਦੇ ਬਲੌਂਗੀ ਸ਼ਬਜ਼ਾਂ ਜ਼ਮੀਨ 'ਚ ਹੋਊਗਾ ਕੱਲ ਦੁਪਹਿਰੇ 1 ਵਜੇ 12 ਵਜੇ ਘਰ ਤੋਂ ਰਾਂਗੇ 1 ਵਜੇ ਸੰਸਕਾਰ ਕਰਾਂਗੇ ਜੀ ਤੇ ਉਪਤੀ ਕੱਲ੍ਹ ਕਰਨ ਲਈ ਕਦਰ ਰੱਖੀ ਜਾਣੀ ਜੀ ਕੱਲ ਅਸੀਂ 11 ਵਜੇ ਇੱਥੇ ਘਰ अंतम दर्शन रखा बॉडी इतों साढ़े ग्यारह तुरपा एक बजे संस्कार है बिलोंगी हजे डिसाइड हो रहा तो है

तो गया दे, था, दे था, दे, पर काफी ठीक हो रहे थे तैयारियां एकदम समय तो बहुत बहुत इंप्रूव हो रहे थोर कहते जब तक दसंबर तक बिल्कुल फिट हो जाएंगे ਦੇਖਿਆ ਕਿ ਬਹੁਤ ਅੱਛਾ ਇੱਕ ਮੈਡੀਕਲ ਕਮਿਸ਼ਨਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਸ ਸਾਇ ਇਹ ਸਹੀ ਸਾਰਾ ਇਹ ਪੀਜੀ ਦਾ ਸਵਾਲ ਹੈ ਕਿ ਯਾਦ ਹੋਣਾ ਕਿ ਪੰਜਾਬੀ ਡੈਟਰੀ ਮੇਰ ਮਿੱਤਰ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸ਼ਿਫਟਾ ਲਿਖੀ ਜਾਂਦੀ ਹੈ ਸੀ ਚਾਹੇ ਬਾਲੀਵੁੱਡ ਹੋਵੇ ਬਾਲੀਵੁੱਡ ਹੋਵੇ ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ ਬਿਲਕੁਲ ਬਿਲਕੁਲ ਜੀ ਇਹ ਇਸ ਬਦਲਾਅ ਨੂੰ ਤੁਸੀਂ ਦੇਖੇਲੇ ਜਰਨੀ ਲੰਬੇ ਚਾਲੇ ਨਾਲ ਕੋਈ ਵੀ ਮਲਾ ਦਾ ਇਦਾਂ ਦੀ ਸਕ੍ਰਿਪਟ ਹੈ ਜਦੋਂ ਅਸੀਂ ਕੈਰੀਨ ਜੱਟਾ ਵਗੈਰਾ ਫਿਲਮਾਂ ਲਈਦਾ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੰਨਾ ਕੀ ਕਰੀਏ ਉਹਨਾਂ ਦਾ ਜਿਹੜਾ ਯੂਮਰ ਦਾ ਮਨ ਥੌਟ ਪ੍ਰੋਸੈਸ ਹੈਗਾ ਉਹ ਅਲੱਗ ਲੈਵਲ ਤੇ ਹੀ ਸੀ ਸੋ ਸਾਰੇ ਸੀਨਰ ਨੂੰ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ

ਪਾਈ ਕਰੀਏ ਸ਼ੁਰੂ ਰੋਲ ਹੈ ਬ੍ਰੋ ਰੋਲ ਹੈ ਜੀ ਤੁਹਾਡੇ ਤੇ ਭੱਲਾ ਸਾਹਿਬ ਦੀ ਬਹੁਤ ਲੰਮੀ ਸਾਂਝ ਹੈ ਤੇ ਤੁਹਾਡੀ ਜੋੜੀ ਨੂੰ ਮਤਲਬ ਬਹੁਤ ਪਸੰਦ ਕੀਤਾ ਗਿਆ ਅੱਜ ਭੱਲਾ ਜੀ ਸਾਡੇ ਦਰਮਿਆਨ ਕੀ ਕਹਿਣਾ ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕਪਰੀ ਤਰੀਕੜੀਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚੱਕ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅੱਜ ਸਾਰਾ ਸਤੋਖ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਿਆ ਤੇ ਮੈਂ ਅੱਜ ਕੱਲਾ ਰਹਿ ਗਿਆ ਛਣਕਾਟਿਆਂ ਦੀ ਗੱਲ ਹੁੰਦੀ ਜੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਛਣ ਕੀ ਕੀਤਾ ਸੀ ਉਹਨੇ ਸਿਹਤ ਦਾ ਸ਼ਾਇਦ ਉਹਨੇ ਸੰਡ ਬੈੱਡ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀ ਪੈ ਗਿਆ ਸੀ ਔਰ ਸਿਹਤ ਦੇ ਬਾਰੇ ਵਕ ਵਕੇ ਦੇ ਕੈਰੇਕਟਰ ਹੁੰਦੇ ਚਾਹੇ ਭਾਨਾ ਸੀ ਚਾਹੇ ਨੀਲੂ ਸੀ ਉਹਨਾਂ ਦੇ ਵੱਲੋਂ ਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀ ਐਮ ਸੀ ਲੁਧਿਆਣਾ ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਅਸਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੰਗਤ ਦੇ ਨਾ ਹੋਈ ਸੀ ਸੰਗਤ ਪਿਓ ਨੂੰ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਕਿਹਨੇ ਮੈਂ ਬਚ ਗਿਆ ਜਿਹੜੀ ਕਮੇਟੀ ਚੋ ਗੱਲ ਕਹਿ ਗਿਆ ਆਪਦੀ ਪਰ ਕੁਐਸਚਨ ਇਹ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨਰ ਤੇ ਇੰਡਸਟਰੀ ਨੂੰ ਜੋ ਉਹਨੇ ਤਕੀਆ ਕਲਾਮ ਸੀਗੇ ਉਹ ਹਮੇਸ਼ਾ ਜਿੰਦੇ ਰਹਿਣਗੇ ਭਾਵੇਂ ਜਸੰਦਰਪੱਲਾ ਸਾਡੇ ਚ ਹੈ ਨਹੀਂ ਕਿ ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਉਹ ਹਮੇਸ਼ਾ ਕਹਿਣ ਰੋਗੇ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਉਹਦੇ ਬਰ ਭੱਲਾ ਸਾਹਿ ਇਸ ਲਈ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹੈਲਥ ਇਸ਼ੂ ਆਏ ਸ਼ੂਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ ਅਸੀਂ ਡਾਕਟਰਾਂ ਨੂੰ ਫੌਟੀ 'ਚ ਗਿਆ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ ਫਿਰ ਅਸੀਂ ਸੈਕੰਡ ਓਪੀਨੀਅ ਮੈਂ ਆਨਲਾਈਨ ਪੇਜ ਕੀ ਡਾਕਟਰ ਕਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਅਲਵਦਾ ਕਹਿ ਕੇ ਆਖਰੀ ਗੱਲ ਬਾਤ ਕੋ ਦੋ ਵਜੇ ਮੈਂ ਹైదరాబాద్ ਜਾਂਦੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ ਮੈਂ ਮਿਲ ਕੇ ਗਿਆ ਮੈਂ ਕਿਹਾ ਪਲਾਸਾ ਮੈਂ ਦੋਤਨ ਲਈ ਸਰਕਾਰੀ ਕੰਮ ਹైదరాబాద్ ਜਾ ਰਿਹਾ ਤੇ ਮੈਂ ਸ਼ੁਕਰਾਨਾ ਮੁੜਿਆਣਾ ਹੈਗਾ ਤੇ ਕਹਿੰਦੇ ਤੋਂ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਨ੍ਹਾਂ ਆਕਾਸ਼ਵਾਨੀ ਹੋ ਰਿਚਾ ਉਹਨਾਂ ਨੂੰ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਨਾ ਲਾਣਾ ਸੀ ਪਰ ਵੀਰੋ ਰਾਤ ਨੂੰ 12 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੀ ਅਸਟਰ ਦਖਲਿਆ ਤੇ ਸਵੇਰੇ 4:00 ਵਜੇ ਉਹ ਸਾਰਾ 7:6 32 ਸੈਕਟਰ ਵਿੱਚ ਲੱਗੇ ਕੇ ਸਟੈਂਡ ਕਰ ਨਹੀਂ 40 ਸਸ ਕੇ ਪਿਛਲੇ ਨਹੀਂ 40 46 ਜਸਪੀਰ 47 ਅਜੇ ਹੁਣ ਜਟਾ ਆਵਾਜ਼ ਆ ਰਹੀ ਹੈ ਕਿ ਤਿਆਰੀਆਂ ਚੱਲ ਰਹੀਆਂ ਸੀ। ਸਮੀਪ ਕੰਗਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜ ਟਾਫ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ व्हीलचेयर ਤੇ ਕੰਮ ਕਰੋਗੇ। ਕਹਿੰਦੇ ਨਹੀਂ ਮੈਂ ਖੜਾ ਕੇ ਦਿਖਾਇਆ। ਕਹਿੰਦੇ ਪੌੜੀ ਚੜ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜ ਟਾਫ 4 ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਸਾਂਝ ਦਾ ਫੋਨ ਆਇਆ ਸੀਗਾ। ਕਿ ਮੈਂ ਜੱਟਾਂ ਦੀ ਜੁਲੀ ਟਰੀ ਜਿਹੜੀ ਆ ਜਾਂ ਸਰਦਾਰ ਦੀ ਟਰੀ ਆ ਉਹਦੇ ਵਿੱਚ ਮੈਂ ਲੈਣਾ ਤਾਂ ਭੱਲਾ ਜੀ ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ ਮੈਂ ਤਾਂ ਉਹਨਾਂ ਕੰਮ ਕਰੂੰਗਾ ਪਰ ਕੁਦਰਤ ਨਹੀਂ ਮਨਜ਼ੂਰ ਸੀ ਉਹ 25 ਚਨਕਾਟੇ ਆਏ ਸਰਦਾਰ ਜੁਲੀ 27 ਸਿਲਵਰ ਜੁਬਲੀ ਮਨਾਈ ਗਈ ਉਸ ਤੋਂ ਬਾਅਦ ਇਹ ਵੀ ਗੱਲਾਂ ਚੱਲੀਆਂ ਕਿ ਹੋਰ ਵੀ ਚਨਕਾਟੇ ਹੋਣ ਪਰ ਉਹ ਚਨਕਾਟੇ ਹੋਰ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ ਚਨਕਾਟੇ ਦੀ ਡਿਮਾਂਡ ਇੰਨੀ ਸੀ ਦੁਨੀਆ ਪਰ ਤੋਂ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ ਵੀ ਬਟੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ એનર્ਜੀ ਲੈ ਕੇ ਪਰਦੇਤੇ ਹੁੰਦੇ ਸੀਗੇ ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ ਅ ਕਦੀ ਕਦੀ ਵੀ ਮਾਇੂਸੀ ਉਦਾਸੀ ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਚਿਹਰੇ ਤੇ ਨਹੀਂ ਦੇਖੀ ਉਹਨਾਂ ਦੇ ਹਾਫ ਭਾਫ ਤੇ ਨਹੀਂ ਕਦੀ ਦੇਖੀ ਔਰ ਕਦੀ ਮੈਂ ਉਹਨਾਂ ਨੂੰ ਲੈਟ ਡਾਉਨ ਨਹੀਂ ਕਰਦੇ ਕਿਸੇ ਨੂੰ ਵੀ ਆਪਣੇ ਨਾਲ ਦੇ ਸਾਰੇ ਜਿਹੜੇ ਜੂਨੀਅਰ ਸੀਨੀਅਰ ਆਰਟਿਸਟ ਉਹਨਾਂ ਸਾਰਿਆਂ ਨੂੰ ਔਰ ਕੋਈ ਵੀ ਰੋਲ ਉਹਨਾਂ ਨੂੰ ਆਫਰ ਕਰਨਾ ਉਹਨਾਂ ਨੇ ਕਿਹਾ ਠੀਕ ਹੈ ਮੈਂ ਕਰੂੰਗਾ ਉਹਨਾਂ ਨੇ ਸੰਜੀਦਾ ਕਰੈਕਟਰ ਵੀ ਕੀਤੇ ਔਰ ਜਦੋਂ ਉਹਨਾਂ ਦਾ ਛਣਕਾਟਾ ਹੁੰਦਾ ਸੀ ਛਣਕਾਟੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਜਿਹੜੀਆਂ ਸਾਡੇ ਸਮਾਜ ਦੀਆਂ ਕੁਰਿਤੀਆਂ ਸੀਗੀਆਂ ਉਹਨਾਂ ਨੂੰ ਵੀ ਉਹਨਾਂ ਨੇ ਬੜੇ ਬਾਕੂਬੀ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਆਂਦਾ ਸੋ ਭੱਲਾ ਸਾਹਿਬ ਹਮੇਸ਼ਾ ਜ਼ਿੰਦਾ ਰਹਿਣਗੇ ਅੱਜ ਉਹਨਾਂ ਦੀ ਸਰੀਰ ਚਾਹੇ ਸਾਡੇ ਚ ਨਹੀਂ ਆ ਬਟ ਉਹ ਉਹਨਾਂ ਦੇ ਕੰਮਾਂ ਦੇ ਨਾਲ ਉਹਨਾਂ ਦੀ ਉਹਨਾਂ ਦੀ ਜੋ ਚਾਨੂ ਦੇਖ ਹੀ ਗਏ ਨੇ ਉਹਨਾਂ ਚੀਜ਼ਾਂ ਦੇ ਨਾਲ ਪਤਾ ਲੱਗਦਾ ਇੰਨੇ ਬਿਮਾਰ ਨੇ ਜੀ ਔਰ ਕਿਤੇ ਲੱਜਾ ਨਹੀਂ ਬਹੁਤ ਮੈਂ ਤੇ ਬਹੁਤ ਛੋਟੀ ਉਮਰ ਮੰਨਦਾ ਜੀ 60.5 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ ਮੈਂ ਬਸ ਇਹੀ ਕਹਿਣਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ ਬਹੁਤ ਨਿਵਾਜ਼ਿਆ ਬਹੁਤ ਹੁੰਦਾ ਆਰਟੀਸੀ ਕੇ ਬਹੁਤ ਟੈਲੈਂਟਡ ਆਰਟੀਸੀ ਕੇ ਬਸ ਜਿੰਨਾ ਹੀ ਉਹਨਾਂ ਨੂੰ ਦਿੱਤੀ ਪ੍ਰਮਾਤਮਾ ਨੇ ਤੇ ਉਮਰ ਨਹੀਂ ਗਈ ਨਮੀ ਉਮਰ ਹੋਣੀ ਚਾਹੀਦੀ ਸੀ ਐਜੇ ਕਲਾਕਾਰ ਪਰ ਮੈਨੂੰ ਐ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਵੀ ਚੰਗੇ ਲੋਕਾਂ ਦੀ ਪ੍ਰਮਾਤਮਾ ਨੂੰ ਜ਼ਰੂਰਤ ਹੁੰਦੀ ਹੈ ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ ਮੈਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ ਸ਼ਾਇਦ ਪਰਮਾਤਮਾ ਨੂੰ ਉਹਦੀ ਜ਼ਰੂਰਤ ਹੋਵੇ ਸੋ ਪਰਮਾਤਮਾ ਨਾਲ ਚਰਨ ਨਿਵਾਸ ਤੇ ਮਿਲਾਈ ਤੁਸੀਂ ਕਦੋਂ ਲਾਸਟ ਟਾਈਮ ਉਹਨਾਂ ਤੋਂ ਮਿਲੇ ਸੀ ਮੈਨੂੰ 1.5 ਸਾਲ ਹੋ ਗਿਆ ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਸੇ ਦੀ ਡੈਥ ਹੋ ਗਈ ਸੀਗੀ ਫਾਜ਼ਲ ਸਾਹਿਬ ਉਹਨਾਂ ਦੇ ਉਦੋਂ ਮੈਂ ਆਇਆ ਸੀ ਤੇ ਮੈਂ 15-20 ਮਿੰਟ ਲਈ ਅਸੀਂ ਆਏ ਹੋਵਾਂਗੇ ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ ਡੇਢ ਘੰਟਾ 2 ਘੰਟੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ ਉਹਨਾਂ ਦੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ ਸੀ ਬੜੇ ਬੜੇ ਲਾਈਵਲੀ ਸੀਗੇ ਬੜੇ ਪੋਜ਼ਿਟਿਵ ਸੁਭਾਅ ਦੇ ਇਨਸਾਨ ਸੀਗੇ ਭਲਾ ਸਾਹਿਬ ਹਮੇਸ਼ਾ ਖੁਸ਼ ਰਹਿਣ ਵਾਲੇ ਸੀ ਸੀਨੀਅਰ ਆਰਟਿਸਟ ਪੰਜਾਬੀ ਮੀਡੀਆ ਦੇ ਤੁਸੀਂ ਕੀ ਕੁਝ ਉਹਨਾਂ ਤੋਂ ਸਿੱਖਿਆ ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ ਜਿਹੜੇ ਸਾਡੇ ਵੱਡੇ ਆ ਸਾਡੇ ਫਾਦਰ ਫਿਗਰ ਸੀਗੇ ਸਾਡੇ ਪਿਓਾਂ ਸਮਾਨ ਸੀਗੇ ਔਰ ਪਿਓਾਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ ਔਰ ਮੈਂ ਉਹਨਾਂ ਤੋਂ ਪੋਜ਼ਿਟਿਵਿਟੀ ਸਿੱ ਮੈਨੂੰ ਲੱਗਦਾ ਕਿ ਮੈਂ ਜਨੀਫੈਰੀ ਵੀ ਮਿਲਿਆ ਉਹਨਾਂ ਨੂੰ 5 7 10 ਵਾਰੀ ਮਿਲਿਆ ਹੋਊਗਾ ਮੈਂ ਕਦੀ ਉਹਨਾਂ ਦੇ ਚਿਹਰੇ ਤੇ ਉਦਾਸੀ ਨਹੀਂ ਵੇਖੀ ਨੈਗੇਟਿਵਿਟੀ ਕਦੀ ਨੈਵਰ ਸੋ ਬਹੁਤ ਖੁਸ਼ ਰਹਿਣ ਵਾਲੇ ਜੋ ਪਰਦੇ ਤੇ ਸੀਗੇ ਉਹ ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗਾ ਕਰਦੀ ਸੀ ਉਹਨਾਂ ਦੀ ਮਹਿਫਿਲ ਕਦੀ ਇਦਾਂ ਉਦਾਸ ਨਹੀਂ ਜੇ ਕੋਈ ਉਦਾਸ ਹੁੰਦਾ ਸੀ ਮਹਿਫਲ ਚ ਤੇ ਹੱਸ ਕੇ ਜਾਂਦਾ ਸੀ ਸੋ ਇਹ ਸੀ ਭੱਲਾ ਸਾਹਿਬ ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ ਗੋਡ ਬਲੈਸਕ ਥੈਂਕ ਯੂ